ਮੈਂ ਡਾਕਟਰ ਸਿਮਰਨ, ਫਿਜ਼ੀਓਥੈਰੇਪਿਸਟ। ਅੱਜ ਅਸੀਂ ਆਪਣੇ ਨਵੇਂ ਹਸਪੀਟਲ ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ ਦੀ ਓਪਨਿੰਗ ਕੀਤੀ ਹੈ, ਜਿੱਥੇ ਅਸੀਂ ਚੌਵੀ ਘੰਟੇ ਸੱਤ ਦਿਨ ਪੂਰੀ ਫੈਸਿਲਿਟੀਜ਼ ਪ੍ਰੋਵਾਈਡ ਕਰਾਂਗੇ।
ਮੱਲਾਂਵਾਲਾ ਆਰਿਫ਼ ਕੇ ਨਾਲ ਸੰਬੰਧਿਤ ਲੋਕਾਂ ਲਈ, ਇਲਾਕਾ ਨਿਵਾਸੀਆਂ ਲਈ ਇਹ ਖਬਰ ਖਾਸ ਹੋਣ ਵਾਲੀ ਹੈ। ਜੇਕਰ ਕਦੇ ਵੀ ਐਮਰਜੈਂਸੀ ਮੈਡੀਕਲ ਸੇਵਾਵਾਂ ਦੀ ਲੋੜ ਐਮਰਜੈਂਸੀ ਸਮੇਂ ਦੇ ਵਿੱਚ ਕਿਸੇ ਵੀ ਇਨਸਾਨ ਨੂੰ ਪੈਂਦੀ ਹੈ, ਤਾਂ ਬਹੁਤ ਦੂਰ ਫਿਰੋਜ਼ਪੁਰ, ਮੋਗਾ ਜਾਂ ਅੰਮ੍ਰਿਤਸਰ ਵਰਗੇ ਵੱਡੇ ਸ਼ਹਿਰਾਂ ਵਿੱਚ ਜਾਣਾ ਪੈਂਦਾ ਹੈ, ਜਿਸ ਨਾਲ ਸਮਾਂ ਵਧਣ ਨਾਲ ਜ਼ਿੰਦਗੀ ਬਚਾਉਣ ਦਾ ਰਿਸਕ ਵੀ ਵੱਧ ਜਾਂਦਾ ਹੈ। ਸੋ ਹੁਣ ਆਪਣੇ ਇਲਾਕੇ ਦੇ ਵਿੱਚ ਆਰਿਫ਼ ਕੇ ਦੇ ਵਿੱਚ ਸਥਿਤ ਨਵਾਂ ਅਮਰਜੀਤ ਮਲਟੀ ਸਪੈਸ਼ਲਿਸਟ ਹਸਪੀਟਲ ਖੁੱਲ੍ਹ ਚੁੱਕਿਆ ਹੈ, ਜਿਸ ਵਿੱਚ ਚੌਵੀ ਸੱਤ ਐਮਰਜੈਂਸੀ ਅਤੇ ਨਾਲ ਹੋਰ ਸਿਹਤ ਸੇਵਾਵਾਂ ਨੂੰ ਲੈ ਕੇ ਇਲਾਕੇ ਨੂੰ ਹੋਵੇਗਾ ਲਾਭ। ਇਸ ਮੌਕੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਕਿਸਾਨ ਆਗੂ ਰਿਸ਼ਪਾਲ ਸਿੰਘ ਗੱਟਾ ਬਾਦਸ਼ਾਹ ਨੇ ਕਿਹਾ ਕਿ ਅਮਨਜੀਤ ਸਪੈਸ਼ਲਿਸਟ ਹਸਪੀਟਲ, ਜੋ ਕਿ ਆਰਿਫ਼ ਕੇ ਦੇ ਵਿੱਚ ਸਥਿਤ ਹੈ, ਇਹ ਸਾ- ਸਾਡੇ ਇਲਾਕੇ ਦਾ, ਸਾਡੇ ਖੇਤਰ ਦਾ ਸਭ ਵੱਡਾ ਹਸਪਤਾਲ ਹੈ, ਜਿਸ ਵਿੱਚ ਸਾਨੂੰ ਚੌਵੀ ਸੱਤ ਸਿਹਤ ਸੇਵਾਵਾਂ ਮਿਲ ਸਕਣਗੀਆਂ, ਚੌਵੀ ਸੱਤ ਡਾਕਟਰ ਮਿਲਣਗੇ, ਐਮਡੀ ਡਾਕਟਰ ਹਾਜ਼ਰ ਰਹਿਣਗੇ। ਉਹਨਾਂ ਕਿਹਾ ਕਿ ਅਮਨਜੀਤ ਮਲਟੀ ਸਪੈਸ਼ਲਿਸਟ ਹਸਪਤਾਲ ਵਿੱਚ ਐਂਬੂਲੈਂਸ ਦੀਆਂ ਸੇਵਾਵਾਂ ਚੌਵੀ ਘੰਟੇ ਅਵੇਲੇਬਲ ਹਨ। ਉਹਨਾਂ ਕਿਹਾ ਕਿ ਇਹਨਾਂ ਕੋਲ ਦੋ ਆਪਰੇਸ਼ਨ ਥੀਏਟਰ ਹਨ ਅਤੇ ਵੀਹ ਬੈੱਡਡ ਆਈਸੀਯੂ ਦੇ ਨਾਲ ਚਾਰ ਵੈਂਟੀਲੇਟਰ ਸੇਵਾਵਾਂ ਅਵੇਲੇਬਲ ਹਨ। ਉਹਨਾਂ ਕਿਹਾ ਕਿ ਇਹਨਾਂ ਦੀ ਵਧੀਆ ਤੇ ਪ੍ਰੋਪਰ ਟੀਮਾਂ ਚੌਵੀ ਸੱਤ ਐਮਰਜੈਂਸੀ ਸੇਵਾਵਾਂ ਲਈ ਹਾਜ਼ਰ ਹਨ। ਇਸ ਮੌਕੇ ਡਾਕਟਰ ਅਮਨਜੀਤ ਨੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਸੁਣੋ ਤੁਸੀਂ ਵੀ। ਇਸ ਤੋਂ ਪਹਿਲਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ।
ਹਾਂਜੀ ਡਾਕਟਰ ਸਾਹਿਬ, ਅੱਜ ਓਪਨਿੰਗ ਹੋਈ ਹੈ, ਕੀ ਕਹੋਗੇ?
ਹਾਂਜੀ, ਮੈਂ ਡਾਕਟਰ ਸਿਮਰਨ, ਫਿਜ਼ੀਓਥੈਰੇਪਿਸਟ। ਅੱਜ ਅਸੀਂ ਆਪਣੇ ਨਵੇਂ ਹਸਪੀਟਲ ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ ਦੀ ਓਪਨਿੰਗ ਕੀਤੀ ਹੈ, ਜਿੱਥੇ ਅਸੀਂ ਚੌਵੀ ਘੰਟੇ ਸੱਤ ਦਿਨ ਪੂਰੀ ਫੈਸਿਲਿਟੀਜ਼ ਪ੍ਰੋਵਾਈਡ ਕਰਾਂਗੇ।
ਜੀ।
ਅ, ਮੈਂ ਜਿਵੇਂ ਕਿ ਫਿਜ਼ੀਓਥੈਰੇਪਿਸਟਾਂ ਦਾ ਅਸੀਂ ਜੁਆਇੰਟ, ਜੋੜਾਂ ਦੇ ਰਿਲੇਟਿਡ, ਕਮਰ ਦਰਦ, ਮੋਢਾ ਜਾਮ, ਇੱਦਾਂ ਦੀਆਂ ਬਿਮਾਰੀਆਂ ਨੂੰ ਅ, ਬਹੁਤ ਚੰਗੇ ਤਰੀਕੇ ਨਾਲ ਟਰੀਟ ਕਰਾਂਗੇ।
ਜੀ।
ਤੇ ਤੁਸੀਂ ਆਪਣੇ ਕਿਸੇ ਵੀ, ਜਿਵੇਂ ਕਿ ਨਿਊਰੋ ਦੇ ਪੇਸ਼ੈਂਟ ਆਉਂਦੇ ਆ, ਜੀ ਬੀ ਐਸ ਦੇ ਹੋ ਗਏ ਹਨਾ, ਤੇ ਹੈਮੀਪੈਰੇਸਿਸ ਹੋ ਗਏ, ਅਧਰੰਗ ਦੇ ਪੇਸ਼ੈਂਟ, ਉਹਨਾਂ ਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਟਰੀਟ ਕਰਾਂਗੇ। ਬਾਕੀ ਤੁਸੀਂ ਇੱਕ ਵਾਰ ਵਿਜ਼ਿਟ ਕਰੋ।
ਪਹਿਲਾਂ ਤਾਂ ਮੈਂ ਆਪਣੇ ਜਿੰਨੇ ਵੀ ਮੀਡੀਆ ਸਾਥੀ ਆਏ ਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਅੱਜ ਅਸੀਂ ਆਪਣੇ ਹਸਪੀਟਲ ਦੀ ਓਪਨਿੰਗ ਕੀਤੀ ਆ, ਅਮਨਜੀਤ ਮਲਟੀ ਸਪੈਸ਼ਲਿਸਟ ਹਸਪੀਟਲ, ਜੋ ਕਿ ਆਰਿਫ਼ ਕੇ ਵਿੱਚ ਸਥਿਤ ਆ, ਜਿਹੜੀ ਸਾਨੂੰ ਸਾਡੇ ਏਰੀਏ ਦਾ, ਖੇਤਰ ਦਾ ਸਭ ਤੋਂ ਵੱਡਾ ਹਸਪਤਾਲ ਆ। ਇਹਦੇ ਵਿੱਚ ਸਾਨੂੰ ਸਭ ਤੋਂ ਵੱਡਾ ਕਿ ਚੌਵੀ ਘੰਟੇ ਸਰਵਿਸ ਇੱਥੇ ਮਿਲੂਗੀ, ਚੌਵੀ ਘੰਟੇ ਡਾਕਟਰ ਮਿਲਣਗੇ, ਐਮਡੀ ਡਾਕਟਰ ਮਿਲਣਗੇ, ਨਾਲ ਸਾਰੇ ਨਾਲ ਅਸੀਂ ਐਂਬੂਲੈਂਸ ਦੀਆਂ ਸੇਵਾਵਾਂ ਦੇਵਾਂਗੇ ਚੌਵੀ ਘੰਟੇ। ਤੇ ਸਾਡੇ ਕੋਲੇ ਆਪਰੇਸ਼ਨ ਥੀਏਟਰ ਆ, ਦੋ ਆਪਰੇਸ਼ਨ ਥੀਏਟਰ ਆ, ਵੀਹ ਬੈੱਡਡ ਆਈਸੀਯੂ ਆ, ਨਾਲ ਚਾਰ ਵੈਂਟੀਲੇਟਰ ਆ, ਪੂਰੀ ਵਧੀਆ ਸਾਡੇ ਨਾਲ ਪ੍ਰੋਪਰ ਟੀਮ ਆ।
ਮੈਂ ਰਿਸ਼ਪਾਲ ਸਿੰਘ ਗੱਟਾ ਬਾਦਸ਼ਾਹ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਪ੍ਰਧਾਨ ਮੱਲਾਂਵਾਲਾ। ਅੱਜ ਤੁਸੀਂ ਵੇਖ ਰਹੇ ਜੇ ਕਿ ਜਿਵੇਂ ਅਮਨਦੀਪ ਅਮਨਜੀਤ ਮਲਟੀਪਰਪਸ ਹਸਪਤਾਲ ਦਾ ਜਿਹੜਾ ਉਦਘਾਟਨ ਹੋਇਆ ਹੈ, ਗੁਰੂ ਮਹਾਰਾਜ ਲਿਆ ਕੇ ਤੇ ਜਿਹੜਾ ਇਹ ਹਸਪੀਟਲ ਦਾ ਮਹੂਰਤ ਅੱਜ ਕੀਤਾ ਗਿਆ ਹੈ। ਇਹ ਮਤਲਬ ਇਲਾਕੇ ਦੀ ਮੰਗ ਸੀ, ਕਿਉਂਕਿ ਇੱਥੋਂ ਫਿਰੋਜ਼ਪੁਰ ਵੀ ਕਾਫੀ ਦੂਰ ਹੈ, ਜੀਰਾ ਵੀ ਕਾਫੀ ਦੂਰ ਬਣ ਜਾਂਦਾ ਹੈ ਤੇ ਮੇਨ ਹਾਈਵੇ ਜਿਹੜੇ ਜਿਹਨੂੰ ਆਪਾਂ ਕਹਿ ਲਈਏ ਕਿ ਮਖੂ ਫਿਰੋਜ਼ਪੁਰ ਹਾਈਵੇ ਟੱਪਦਾ ਔਰ ਫਿਰੋਜ਼ਪੁਰ ਆਰਫਕਿਆਂ ਤੋਂ ਹੋ ਕੇ ਜਿਹੜਾ ਕੋਟ ਬੁੱਢੇ ਅੰਮ੍ਰਿਤਸਰ ਨੂੰ ਜੋੜਦਾ, ਇਹ ਚਰਸਤੇ ਦੇ ਵਿੱਚ ਜਿਹੜੀ ਮਤਲਬ ਕਿ ਇਹਦੀ ਬਹੁਤ ਵੱਡੀ ਮੰਗ ਸੀ ਇਲਾਕੇ ਦੀ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਡਾਕਟਰ ਅਮਨਜੀਤ ਫਰੀਦੇ ਵਾਲੇ ਤੋਂ ਨੇ, ਪਿੰਡ ਫਰੀਦੇ ਵਾਲੇ ਤੋਂ ਡਾਕਟਰ ਅਮਨਜੀਤ ਜੀ, ਜਿਨ੍ਹਾਂ ਨੇ ਬਹੁਤ ਵੱਡਾ ਉਦਮ ਉਪਰਾਲਾ ਕਰਕੇ ਬਹੁਤ ਵਧੀਆ ਇਲਾਕੇ ਨੂੰ ਇੱਕ ਹਸਪੀਟਲ ਦਿੱਤਾ ਹੈ। ਆਸ ਕਰਦੇ ਹਾਂ ਕਿ ਪੂਰੇ ਇਲਾਕੇ ਨੂੰ ਇਸ ਹਸਪੀਟਲ ਦਾ ਸਹਿਯੋਗ ਹੋਵੇਗਾ ਔਰ ਵਧੀਆ ਵਧੀਆ ਚੰਗੇ ਮਾਹੌਲ ਦੇ ਵਿੱਚ ਲੋਕਾਂ ਦੇ ਨਾਲ ਵਧੀਆ ਵਿਚਰਨਗੇ।
ਚੰਗੀਆਂ ਸੇਵਾਵਾਂ ਹੋਣ।
ਧੰਨਵਾਦ।
ਹਾਂਜੀ ਡਾਕਟਰ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦੇਖੋ, ਸਾਡੇ ਅਸੀਂ ਨਵਾਂ ਹਸਪੀਟਲ ਅਮਨਜੀਤ ਸੁਖਮ ਮਲਟੀ ਸਪੈਸ਼ਲਿਸਟ ਹਸਪੀਟਲ ਆਰਿਫ਼ ਕੇ ਅੱਜ ਅਸੀਂ ਓਪਨਿੰਗ ਕੀਤੀ ਹੈਗੀ ਹੈ।
ਜੀ।
ਠੀਕ ਹੈ ਜੀ। ਇੱਥੇ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਕੀਤਾ ਜਾਏਗਾ। ਇਸ ਵਿੱਚ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੋਵੇ, ਜਿੱਦਾਂ ਸੱਪ ਦੇ ਕੱਟੇ ਦਾ, ਦਵਾਈਆਂ ਪੀਤੀ ਚੜੀ ਦਾ, ਠੀਕ ਹੈ ਜੀ, ਉਸ ਤੋਂ ਬਾਅਦ ਦਿਲ ਦੇ ਅਟੈਕ ਦਾ, ਛਾਤੀ ਦਾ, ਸ਼ੂਗਰ ਦਾ, ਸਭ ਰੋਗਾਂ ਦਾ ਇੱਥੇ ਇਲਾਜ ਕੀਤਾ ਜਾਏਗਾ।
ਜੀ।
ਹਾਂਜੀ।
ਸੇਵਾਵਾਂ ਚੌਵੀ ਘੰਟੇ?
ਇੱਥੇ ਟਵੰਟੀ ਫੋਰ ਆਰ ਸੇਵਾਵਾਂ ਅਵੇਲੇਬਲ ਹੋਣਗੀਆਂ। ਸਾਡੇ ਕੋਲ ਐਂਬੂਲੈਂਸ ਦੀ ਸੇਵਾਵਾਂ ਵੀ ਅਵੇਲੇਬਲ ਹੈਗੀਆਂ, ਸਾਰੀ ਫੈਸਿਲਿਟੀ ਸਾਡੇ ਕੋਲ ਅਵੇਲੇਬਲ ਹੈਗੀ ਹੈ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਮੈਂ ਡਾਕਟਰ ਗਗਨ ਬੀ ਐਮ ਐਸ ਤੋਂ। ਮੈਂ ਤਾਂ ਦੱਸਣ ਲੱਗਾ ਵੀ ਆਪਣੀਆਂ ਆਪਰੇਸ਼ਨ ਥੀਏਟਰ ਦੀਆਂ ਫੈਸਿਲਿਟੀਜ਼ ਬਾਰੇ ਦੱਸਣ ਲੱਗਾ ਵੀ ਸਾਡੇ ਕੋਲ ਕਿਸ ਕਿਸ ਤਰ੍ਹਾਂ ਦੀਆਂ ਫੈਸਿਲਿਟੀ ਨੇ, ਵੀ ਕਿਹੜੇ ਕਿਹੜੇ ਕੇਸ ਆਪਾਂ ਇੱਥੇ ਕਰ ਸਕਦੇ ਹਾਂ।
ਜੀ ਜੀ।
ਠੀਕ ਹੈ ਜੀ।
ਜੀ।
ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਟਰੋਮਾ ਕੇਸਿਸ, ਐਕਸੀਡੈਂਟ ਕੇਸਿਸ ਜਿਹੜੇ ਹੁੰਦੇ ਨੇ, ਠੀਕ ਹੈ, ਜਿੱਦਾਂ ਕਿਸੇ ਦਾ ਚੂਲਾ ਬਦਲਣਾ, ਗੋਡੇ ਬਦਲਣੇ ਆ, ਹੈ ਨਾ, ਫਿਰ ਉਹਦੀਆਂ ਸੇਵਾਵਾਂ ਵੀ ਦਿੱਤੀਆਂ ਗਈਆਂ ਨੇ, ਹੈ ਨਾ। ਫਿਰ ਔਰਤਾਂ ਦੇ ਵਿਭਾਗ ਵੀ ਸਾਡੇ ਕੋਲ ਸਾਰਾ ਕੋਲ ਆ, ਹੈ ਨਾ, ਜਿਹੜਾ ਨੋਰਮਲ ਡਿਲੀਵਰੀ ਕਹਿ ਲਓ ਜਾਂ ਵੱਡਾ ਆਪਰੇਸ਼ਨ ਆਪਾਂ ਕਹਿ ਸਕਦੇ ਹਾਂ ਨਾ, ਉਹਦੀਆਂ ਸੇਵਾਵਾਂ ਹੀ ਆਪਾਂ ਨਾਲ ਦੇ ਰਹੇ ਹਾਂ।
ਜੀ ਜੀ। ਜੀ।
ਆਪਰੇਸ਼ਨ ਥੀਏਟਰ ਦੇ ਵਿੱਚ ਅਸੀਂ ਹਰ ਤਰ੍ਹਾਂ ਦੀ ਸਰਜਰੀ ਇੱਥੇ ਮੁਹੱਈਆ ਕਰਾਉਣੀ ਹੈ, ਭਾਵੇਂ ਉਹ ਕਿਸੇ ਵੀ ਤਰ੍ਹਾਂ ਦੀ ਹੋਵੇ, ਉਹ ਨਿਊਰੋ ਦੀ ਹੋਵੇ, ਬ੍ਰੇਨ ਦੀ ਹੋਵੇ, ਸਪਾਈਨ ਦੀ ਕਹਿ ਲਓ, ਹੈ ਨਾ, ਹੱਡੀਆਂ ਦੀ ਕਹਿ ਲਓ ਜਾਂ ਔਰਤਾਂ ਦੀ ਕਹਿ ਲਓ, ਹੈ ਨਾ, ਇੱਥੇ ਹਰ ਤਰ੍ਹਾਂ ਦੀ ਸਰਜਰੀ ਅਵੇਲੇਬਲ ਹੋਏਗੀ।
ਜੀ। ਜੀ।
ਕੱਟੇ ਹੋਏ ਅੰਗ ਦੀ ਮੈਂ ਤੁਹਾਨੂੰ ਦੱਸਦਾ ਵਾਂ, ਇੱਥੇ ਕੱਟੇ ਹੋਏ ਅੰਗ ਦੀ ਜਿਹੜਾ ਆਪਾਂ ਜੋੜਨ ਦੀ ਗੱਲ ਕਰਦੇ ਹਾਂ ਨਾ, ਉਹ ਵੀ ਆਪਾਂ ਇੱਥੇ ਕਰਨੀਆਂ ਨੇ।
ਜੀ। ਜੀ। ਇਹ ਕਿੰਨੇ ਸਮੇਂ 'ਚ ਜਿਹੜਾ ਪੇਸ਼ੈਂਟ
ਉਸ ਤਰ੍ਹਾਂ ਦੀ ਆਪਾਂ ਸਾਰੀ ਮਸ਼ੀਨਰੀ ਸਾਡੇ ਕੋਲ ਅਵੇਲੇਬਲ ਹੈ।
ਜੀ।
ਠੀਕ ਹੈ ਜੀ। ਜਿਹੜਾ ਉਹ ਆਪਾਂ
ਜਿਹੜਾ ਪੇਸ਼ੈਂਟ ਕਿੰਨੇ ਸਮੇਂ ਦੇ ਵਿੱਚ ਤੁਹਾਡੇ ਕੋਲ ਪਹੁੰਚ ਸਕਦਾ ਜੀ, ਜਿਹੜਾ ਅ, ਜੇਕਰ ਕੱਟੇ ਅੰਗ ਦਾ ਜਿਹੜਾ ਉਹਨੂੰ ਫਾਇਦਾ ਹੋ ਸਕਦਾ ਹੈ, ਜੁੜ ਸਕਦਾ ਨਾਲ?
ਹਾਂਜੀ, ਵੇਖੋ ਜੀ, ਇਹਦਾ ਇੱਕ ਟਾਈਮ ਹੁੰਦਾ ਹੈ, ਹੈ ਨਾ।
ਜੀ।
ਜੇ ਆਪਾਂ ਤਕਰੀਬਨ ਕਹਿ ਲਓ ਵੀ ਤੁਸੀਂ ਦੋ ਘੰਟੇ ਤੋਂ ਪਹਿਲਾਂ ਪਹਿਲਾਂ ਸਾਡੇ ਕੋਲ ਤੁਸੀਂ ਕੱਟੇ ਅੰਗ 'ਤੇ ਲੈ ਕੇ ਆ ਸਕਦੇ ਹੋ, ਉਹਦੇ ਜੁੜਨ ਦੇ ਚਾਂਸਸ ਮਤਲਬ ਕਿ ਕਾਫੀ ਹੱਦ ਤੱਕ ਵੱਧ ਜਾਂਦੇ ਨੇ।
ਜੀ।
ਠੀਕ ਹੈ ਜੀ।
ਠੀਕ।
ਆਪਣੇ ਹਸਪੀਟਲ ਦੀ ਜਿਹੜੀ ਓਪਨਿੰਗ ਕੀਤੀ ਆ, ਓਪਨਿੰਗ ਦੌਰਾਨ ਜਿੰਨੀਆਂ ਸੇਵਾਵਾਂ ਸਾਡੇ ਕੋਲੇ ਸੀਗੀਆਂ ਅਸੀਂ ਦੱਸੀਆਂ ਨੇ।
ਜੀ। ਜੀ।
ਨਾਲ ਦੀ ਨਾਲ ਦਾ ਡੇਲੀ ਅਸੀਂ ਇੰਟਰਵਿਊ YouTube ਤੇ ਤੁਹਾਡੇ ਚੈਨਲ ਰਾਹੀਂ, ਮੀਡੀਆ ਦੇ ਮਾਧਿਅਮ ਰਾਹੀਂ ਅਸੀਂ ਦੱਸਦੇ ਰਵਾਂਗੇ ਅੱਗੇ ਤੋਂ।
ਜੀ।
ਸਾਡਾ ਹੈਲਪਲਾਈਨ ਨੰਬਰ ਹੈ ਸਤਾਨਵੇਂ ਅੱਠ ਸਤਾਰਾਂ ਪਚਵੰਜਾ ਜ਼ੀਰੋ ਅਠਾਸੀ, ਸਤਾਨਵੇਂ ਅੱਠ ਸਤਾਰਾਂ ਪਚਵੰਜਾ ਜ਼ੀਰੋ ਅਠਾਸੀ।
ਜੀ।
ਲੋਕੇਸ਼ਨ ਜ਼ਰੂਰ ਦੱਸ ਦਿਓ ਜੀ।
ਲੋਕੇਸ਼ਨ ਸਾਡੀ ਫਿਰੋਜ਼ਪੁਰ ਰੋਡ ਆਰਿਫ਼ ਕੇ, ਚੌਵੀ ਘੰਟੇ ਸਰਵਿਸ ਮਿਲਣਗੀਆਂ, ਐਂਬੂਲੈਂਸ ਦੀ ਸਹੂਲਤ ਚੌਵੀ ਘੰਟੇ ਆ। ਡਾਕਟਰ ਆ ਸਾਡੇ ਕੋਲ ਜਿਹੜੇ ਐਮਡੀ ਡਾਕਟਰ ਆ, ਸਰਜਨ ਆ ਜਿਹੜੇ ਸਾਡੇ ਕੋਲ, ਉਹ ਚੌਵੀ ਘੰਟੇ ਅਵੇਲੇਬਲ ਆ। ਫਿਜ਼ੀਓਥੈਰੇਪੀ ਦੇ ਡੀਐਮਸੀ ਹਸਪਤਾਲ ਤੋਂ ਐਕਸ ਤੋਂ ਆ। ਡਾਕਟਰ ਗਗਨਦੀਪ ਸਾਡੇ ਕੋਲੋਂ ਅਮਨਦੀਪ ਹਸਪੀਟਲ ਅੰਮ੍ਰਿਤਸਰ ਤੋਂ, ਜੋ ਕਿ ਸੋਲਾਂ ਸਤਾਰਾਂ ਸਾਲ ਦਾ ਤਜਰਬਾ ਜਿਨ੍ਹਾਂ ਦਾ। ਪੂਰੀ ਵਧੀਆ ਟੀਮ ਲੈ ਕੇ ਅਸੀਂ ਚੱਲੇ ਆ ਨਾਲ ਲੈ ਕੇ, ਤੇ ਇਲਾਕੇ ਨੇ ਸਾਡੀ ਪੂਰੀ ਸਪੋਰਟ ਕੀਤੀ ਆ। ਬਹੁਤ ਧੰਨਵਾਦ ਤੁਹਾਡੇ ਆਉਣ ਦਾ ਵੀ ਤੇ ਇਲਾਕੇ ਦੀ ਸੰਗਤ ਦਾ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।